ਹਾਂਜੀ ਪਸ਼ੂ ਪਾਲਕ ਸੱਜਣੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ video ਲੈ ਕੇ ਹਾਜ਼ਰ ਹਾਂ ਪਿੰਡ ਕੋਟਦੁੰਨਾ ਤੋਂ ਜੀ, ਅ ਬਾਈ ਬੂਟਾ ਸਿੰਘ ਦੇ ਘਰੋਂ। ਆਹ ਗਾਂ ਤਕਰੀਬਨ ਚੈੱਕ ਕਰਕੇ ਹਟੇ ਆ ਹੁਣੀ, ਔਨ the spot ਗੱਭਣ ਚੈੱਕ ਕਰੀ ਆ ਤੇ ਬਾਈ ਨਾਲ ਗੱਲਬਾਤ ਵੀ ਕਰਦੇ ਆ। ਹਾਂਜੀ ਪਸ਼ੂ ਪਾਲਕ ਸੱਜਣੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ video ਲੈ ਕੇ ਹਾਜ਼ਰ ਹਾਂ ਬਾਈ, ਆ ਗਾਂ ਡੇਢ ਪੌਣੇ ਦੋ ਸਾਲ ਦੀ ਫਰੈਕ ਪਿੰਡ ਕੋਟਦੁੰਨੇ ਬਾਈ ਬੂਟਾ ਸਿੰਘ ਦੇ ਘਰੇ ਗੱਭਣ ਚੈੱਕ ਕਰਕੇ ਹਟੇ ਆ। ਬਾਈ ਆਪਣਾ ਨਾਮ, ਮੋਬਾਈਲ ਨੰਬਰ, ਪਿੰਡ ਸਾਰਾ ਕੁਝ ਆਪ ਵੀ ਦੱਸਣਗੇ, ਤੁਸੀਂ ਕਲੀਅਰ ਵੀ ਕਰ ਸਕਦੇ ਹੋ। ਬਾਈ ਗਾਂ ਤਕਰੀਬਨ ਕਾਫੀ ਸਮੇਂ ਤੋਂ ਫਰਿਆਕ ਸੀ, ਰਹਿ ਨਹੀਂ ਸੀ ਰਹੀ। ਅੱਜ ਅਸੀਂ ਗੱਭਣ ਚੈੱਕ ਕਰੀ ਆ। ਬਾਈ ਆਪਣਾ ਨਾਮ, ਮੋਬਾਈਲ ਨੰਬਰ ਤੇ ਪਿੰਡ ਦੱਸਿਓ ਜੀ।
ਮੇਰਾ ਨਾਮ ਹੈ ਬੂਟਾ ਸਿੰਘ, ਪਿੰਡ ਕੋਟਦੁੰਨਾ।
ਬੂਟਾ ਸਿੰਘ, ਪਿੰਡ ਕੋਟਦੁੰਨਾ। ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਪੰਦਰਾਂ ਸਤੱਤਰ ਛੇ ਸੌ ਪੰਜਾਹ।
ਪਚਾਨਵੇਂ ਜ਼ੀਰੋ ਪੰਦਰਾਂ ਸਤੱਤਰ ਛੇ ਸੌ ਪੰਜਾਹ। ਭਰਾਵੋ, ਇਹ ਬਾਈ ਦਾ ਮੋਬਾਈਲ ਨੰਬਰ ਆ। ਬਾਈ ਆ ਗਾਂ ਆਪਾਂ ਕਿੰਨੇ ਟਾਈਮ ਤੋਂ ਫਰੈਕ ਸੀ, ਅੱਜ ਗੱਭਣ ਚੈੱਕ ਕਰੀ ਆ?
ਇਹਨੂੰ ਡੇਢ ਪੌਣੇ ਦੋ ਸਾਲ ਹੋ ਗਏ।
ਡੇਢ ਪੌਣੇ ਦੋ ਸਾਲ ਤੋਂ ਫਰੈਕ ਸੀ। ਬਾਈ ਇਹਦਾ ਆਪਾਂ ਜਿਹੜਾ ਟ੍ਰੀਟਮੈਂਟ ਕੀਤਾ, ਕੋਈ ਬਾਹਲਾ ਮਹਿੰਗਾ ਤਾਂ ਨਹੀਂ ਹੋਇਆ? ਤੇ ਜਿਹੜੀ ਇਹ ਗੱਭਣ ਚੈੱਕ ਹੋਈ ਆ, ਕਿੰਨੀ ਵਾਰ ਚ ਰਹੀ ਆ ਬਾਈ?
ਪਹਿਲੀ ਵਾਰ।
ਪਹਿਲੀ ਵਾਰ ਚ ਵੀ ਉਹ ਗੱਭਣ ਰਹੀ ਆ। ਤੇ video ਨਾਲ ਬਣੇ ਰਹਿਣ ਵਾਸਤੇ ਤੁਹਾਡਾ ਧੰਨਵਾਦ ਆ। video ਦਾ ਮੇਨ ਮਕਸਦ ਇਹੀ ਹੁੰਦਾ ਆਪਣਾ ਵੀ ਜਿਹੜਾ ਤੁਹਾਡਾ ਪਸ਼ੂ ਫਰਿਆਕ ਆ, ਪਸ਼ੂ ਨੇ ਗੱਭਣ ਰਹਿ ਜਾਣਾ ਹੁੰਦਾ, ਤੁਸੀਂ ਇੱਕ ਵਾਰ ਟ੍ਰੀਟਮੈਂਟ ਜਿਹੜਾ ਤੁਹਾਡੇ ਡਾਕਟਰ ਦਾ ਉਸੇ ਤੋਂ ਕਰਵਾਓ, ਚੇਂਜ ਕਰਕੇ ਕਰਵਾਓ, ਪਰ ਆਪਾਂ ਹਥਿਆਰ ਨਾ ਸਿੱਟਿਆ ਕਰੋ। ਗੱਭਣ ਡੰਗਰ ਜਦੋਂ ਰਹਿ ਗਿਆ, ਡੰਗਰ ਦੀ ਕੀਮਤ ਆ ਜਿਹੜੀ ਉਹ ਦੁੱਗਣੀ ਹੋ ਜਾਣੀ ਆ ਤੇ ਆਪਣਾ ਹੌਸਲਾ ਵੀ ਦੁੱਗਣਾ ਹੋ ਜਾਂਦਾ। video ਨਾਲ ਬਣੇ ਰਹਿਣ ਲਈ ਧੰਨਵਾਦ। video ਨੂੰ ਤੁਸੀਂ ਸ਼ੇਅਰ ਕਰਿਓ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰਿਓ। ਹਾਂਜੀ।